ਪਹਾਨਾ ਸਿੱਧੂ ਨੂੰ ਕਿਉਂ ਇਹ ਜਿਹੜਾ ਮੁੱਦਾ ਚੁੱਕਣਾ ਪਿਆ ਤੇ ਅੱਜ ਉਹ ਜਿਹੜਾ ਉਸ ਨੂੰ ਜੇਲ ਜਲਾ ਪਿਆ ਦੇਖੋ ਪਹਾਨਾ ਸਿੱਧੂ ਚੜ੍ਹਦੀ ਕਲਾ ਵਾਲਾ ਨੌਜਵਾਨ ਆ ਪਹਿਲਾਂ ਵੀ ਜੇਲ ਗਿਆ ਕੋਈ ਉਹ ਅੱਜ ਪਹਿਲੀ ਵਾਰ ਨਹੀਂ ਗਿਆ ਪਹਿਲਾਂ ਵੀ ਗਿਆ ਅੱਜ ਵੀ ਗਿਆ ਅੱਜ ਵੀ ਉਹਨੇ ਜੇਲ ਜਾਣ ਵੇਲੇ ਕੋਈ ਗੱਲ ਕਹੀ ਹੈ ਕਿ ਮੈਂ ਚੜ੍ਹਦੀ ਕਲਾ ਚ ਤੇ ਆਉਣ ਵਾਲੇ ਸਮੇਂ ਦੇ ਵਿੱਚ ਵਾ ਫਿਰ ਵੀ ਮੁੱਦੇ ਚੁੱਕੂੰਗਾ ਪੰਜਾਬ ਦੇ ਚੁੱਕੂੰਗਾ ਠੱਗ ਏਜੰਟਾਂ ਦੇ ਖਿਲਾਫ ਮੁੱਦੇ ਚੁੱਕੂੰਗਾ ਤੇ ਮੁੱਦਾ ਚੁੱਕਣਾ ਕਿਉਂ ਪਿਆ ਕਿਉਂਕਿ ਸਰਕਾਰਾਂ ਇਸ ਮੁੱਦਿਆਂ ਤੇ ਅਲਰਟ ਨਹੀਂ ਇਸ ਮੁੱਦਿਆਂ 'ਤੇ ਧਿਆਨ ਹੀ ਨਹੀਂ ਦੇ ਰਹੀਆਂ ਨਾ ਸਰਕਾਰਾਂ ਨਸ਼ੇ ਵਾਲ ਧਿਆਨ ਦੇ ਰਹੀਆਂ ਜਿਹੜਾ ਪ੍ਰਵਿੰਦਰ ਝੋਟਾ ਉਹਨੂੰ ਕਿਉਂ ਮੁੱਦੇ ਚੱਕਣੇ ਪੈਂਦੇ ਹਨ ਉਹਨੂੰ ਕਿਉਂ ਲੋਕਾਂ ਦੇ ਘਰਾਂ 'ਚ ਜਾ ਕੇ ਜਿਹੜਾ ਉਹ ਉਹ ਤਾਂ ਹਜੇ ਕੈਪਸੂਲਾਂ 'ਚ ਹੀ ਉਲਝਿਆ ਪਿਆ ਉਹ ਤਾਂ ਵਿਚਾਰਾ ਉਹਨੂੰ ਤਾਂ ਕੈਪਸੂਲਾਂ ਗੋਲੀਆਂ 'ਚ ਹੀ ਉਲਝਾ ਰੱਖਿਆ ਇਹਨਾਂ ਨੇ ਚਿੱਟਾ ਉਹ ਕਿੱਥੋਂ ਬੰਦ ਕਰਨਾ ਠੀਕ ਹੈ ਨਾ ਉਸ ਮਸਲੇ ਤੇ ਤਾਂ ਉਹਨੂੰ ਆਉਣ ਹੀ ਨਹੀਂ ਦਿੰਦੇ ਸੋ ਮਸਲਾ ਇਹ ਹੀ ਆ ਕਿ ਜੇ ਸਰਕਾਰਾਂ ਪ੍ਰਸ਼ਾਸਨ ਇਹਨਾਂ ਗੱਲਾਂ ਵੱਲ ਧਿਆਨ ਦੇਵੇ ਹੁਣ ਆਮ ਤੌਰ ਤੇ ਠੱਗ ਏਜੰਟਾਂ ਦੇ ਜਿਹੜੇ ਠੱਗ ਠੱਗੀ ਵਜਦੀ ਹੈ ਜਿਨ੍ਹਾਂ ਦੇ ਨਾਲ ਉਹ ਬੰਦਾ ਸਾਰਿਆਂ ਨਾਲੋਂ ਪਹਿਲਾਂ ਕੀ ਕਰਦਾ ਉਹ ਸਾਰਿਆਂ ਨਾਲੋਂ ਪਹਿਲਾਂ ਤਾਂ ਸ਼ਰਮ ਮੰਦਾ ਕਿ ਯਾਰ ਮੈਂ ਕਿਸੇ ਨਾਲ ਕੀ ਗੱਲ ਕਰੂੰਗਾ ਮੇਰੇ ਨਾਲ ਠੱਗੀ ਵੱਜ ਗਈ ਲੋਕ ਵੀ ਅੱਜ ਕੱਲ ਇਹੋ ਜਿਹੇ ਠੱਗੀ ਵਾਜੇ ਕੋਈ ਆ ਦੱਸੇ ਕਿਸੇ ਨੂੰ ਵੀ ਹਾਂ ਭਾਈ ਮੇਰੇ ਨਾਲ ਠੱਗੀ ਵੱਜ ਗਈ ਉਹ ਕਹਿੰਦਾ ਬੱਸ ਕਰਾਲੀ ਮਤਲਬ ਆਹ ਹਕੀਕਤ ਆ ਆਪਣੇ ਚ ਆਪਾਂ ਅਗਲੇ ਨੂੰ ਹੌਸਲਾ ਤਾਂ ਕੀ ਦੇਣਾ ਆਪਾਂ ਅਗਲੇ ਨੂੰ ਇਹ ਗੱਲ ਕਹਿੰਦੇ ਕਿ ਬੱਸ ਜੋ ਸਿਆਉਂ ਦਾ ਤਾਂ ਨਾ ਹੁੰਦਾ ਹੋ ਸਕਦਾ ਇਹ ਦੱਸਿਆ ਹੁੰਦਾ ਫਿਰ ਵੀ ਵਾਜ ਜਾਂਦੀ ਫੇਰ ਹੁਣ ਠੱਗ ਜਨ ਨੇ ਠੱਗੀ ਮਾਰ ਲਈ ਆਮ ਬੰਦੇ ਨੇ ਕੀ ਕਰਨਾ ਆਪ ਬੰਦੇ ਨੂੰ ਉਦੋਂ ਬਾਅਦ ਜਾਣਾ ਪ੍ਰਸ਼ਾਸਨ ਕੋਲੇ ਪ੍ਰਸ਼ਾਸਨ ਕੋਲੇ ਜਾਊ ਐਫ ਆਈ ਆਰ ਕਰਾਉ ਤੇ ਪ੍ਰਸ਼ਾਸਨ ਨੇ ਕੀ ਕਹਿਣਾ ਕੋ ਪ੍ਰਸ਼ਾਸਨ ਨੇ ਕਹਿਣਾ ਤੇ ਕਰਦੇ ਆਂ ਜੀ ਪਹਿਲਾਂ ਤਾਂ ਕੁੱਤੇ ਭਗਾਈ ਕਰਾਉਣੀ ਆ ਅੱਜ ਮਿਲੂ ਜਾਂ ਕੱਲ ਮਿਲਦੇ ਆ ਠੀਕ ਆ ਫਿਰ ਉਦੋਂ ਬਾਅਦ ਪ੍ਰਸ਼ਾਸਨ ਨੇ ਕਹਿਣਾ ਜੀ ਤੁਹਾਨੂੰ ਪੁੱਛ ਕੇ ਦਿੱਤੇ ਸੀ ਮਤਲਬ ਇਹ ਅੰਦਰ ਖਾਤੇ ਵਾਲੀਆਂ ਗੱਲਾਂ ਛਰੇ ਆਮ ਆਪਾਂ ਮਤਲਬ ਰਿਕਾਰਡਿੰਗ ਨਹੀਂ ਦੇ ਸਕਦੇ ਪਰ ਇਹ ਹੁੰਦਾ ਹੈ ਲੋਕਾਂ ਨਾਲ ਹੁੰਦਾ ਹੈ ਕਿ ਸਾਨੂੰ ਪੁੱਛ ਕੇ ਦਿੱਤੇ ਸੀ ਫਿਰ ਕਾਨੂੰਨ ਹੈ ਜਿਹੜਾ ਉਹ ਇਹ ਕੱਲ ਕਹਿੰਦਾ ਕਿ ਅਸੀਂ ਪੈਸੇ ਦਿਵਾ ਨਹੀਂ ਸਕਦੇ ਫਿਰ ਦੱਸੋ ਹੁਣ ਜਿਹੜਾ ਠੱਗੀ ਦਾ ਸ਼ਿਕਾਰ ਹੋਇਆ ਬੰਦਾ ਕਿੱਧਰ ਜਾਊ ਕਿੱਧਰ ਜਾਊ ਠੱਗ ਏਜੰਟ ਕੋਲੇ ਜਾਂਦਾ ਉਹ ਅਗਲਾ ਅਗੋ ਕਹਿੰਦਾ ਯਾਰ ਜਾ ਤੂੰ ਕਰ ਲਾ ਕੀ ਕਰਨਾ ਕਿਉਂਕਿ ਉਹਨਾਂ ਨੂੰ ਪਤਾ ਵੀ ਸਾਡੇ ਤੋਂ ਕੋਈ ਕੀ ਲੈ ਲੂ ਠੀਕ ਹੈ ਨਾ ਫਿਰ ਉਸ ਤੋਂ ਬਾਅਦ ਕੰਪਰੋਮਾਈਜ਼ ਕਰਨ ਦੀ ਵੀ ਕੋਸ਼ਿਸ਼ ਕਰਦੇ ਹੁਣ ਕੰਪਰੋਮਾਈਜ਼ 'ਚ ਬੰਦਾ ਕੀ ਕਰੂ ਜੇ 30 ਲੱਖ ਦੀ ਠੱਗੀ ਵੱਜ ਗਈ ਰੋਟੀ ਉਹਦੇ ਘਰੇ ਪੱਕ ਨਹੀਂ ਰਹੀ ਇਸ ਵਕਤ ਜਿਹੜੀ ਜ਼ਮੀਨ ਸੀ ਉਹਨੇ ਗਰਵੀ ਰੱਖਤੀ ਜਾਂ ਵੇਚਤੀ ਤੇ ਉਸ ਤੋਂ ਬਾਅਦ ਉਹ ਆਉਣ ਆਉਣ ਨੂੰ ਉਹ ਗੱਲ ਕਹਿ ਰਿਹਾ ਕਿ 2.5 ਲੱਖ ਲੈ ਲੈ 3 ਲੱਖ ਲੈ ਲੈ ਕੀ ਕਰੂਗਾ ਯਾਰ ਉਹਦੇ ਮੂਰੇ ਤਾਂ ਮੌਤ ਹੀ ਆ ਨਾ ਤਾਂ ਮੌਤ ਹੀ ਰਹਿ ਗਈ ਹੁਣ ਮਸਲਾ ਇੱਥੇ ਇਹੀ ਆ ਕਿ ਭਾਨੇ ਸਿੱਧੂ ਨੇ ਲੱਖਾਂ ਕਰੋੜਾਂ ਰੁਪਇਆ ਦਵਾਇਆ ਕਿੰਨਾ ਇਕੱਠਾ ਹੁੰਦਾ ਸੀ ਉਹਦੇ ਘਰੇ ਬਹੁਤ ਇਕੱਠਾ ਹੁੰਦਾ ਸੀ ਤੇ ਇੱਕ ਲੇਡੀ ਵੱਲੋਂ ਚੰਡੀਗੜ੍ਹ ਦੀ ਲੇਡੀ ਵੱਲੋਂ ਇੱਕ ਤਰਖਾਸ ਦਿੱਤੀ ਗਈ ਏਜੰਟ ਹੈ ਉਹਨੇ ਕਈਆਂ ਲੱਖਾਂ ਲੋਕਾਂ ਨਾਲ ਠੱਗੀ ਮਾਰੀ ਇੱਕ ਸਰਦਾਰ ਆ ਉਹਦੇ ਹੱਕ ਦੇ ਵਿੱਚ ਭਾਨੇ ਸੁੱਤੀ ਨੇ ਉਹਨੂੰ ਫੋਨ ਕੀਤਾ ਉਹਦੇ ਪੈਸੇ ਦਿਵਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਬਈ ਠੱਗ ਏਜੰਟ ਤਾਂ ਹੁਣ ਸਾਰੇ ਰਲੇ ਵੇ ਆ ਉਹ ਜਨਾਨੀ ਨੇ ਦਰਖਾਸਤ ਦੇਤੀ ਉਹ ਦਰਖਾਸਤ ਤੇ ਉਹਨਾਂ ਨੇ ਮੈਟੋਮੈਟਿਕ ਕਾਨੂੰਨ ਨੇ ਕਾਰਵਾਈ ਕਰਕੇ ਮੈਟੋਮੈਟਿਕ 2 ਦਿਨ ਦਾ ਰਿਮਾਂਡ ਲੈ ਕੇ ਮਿਲਣਾ ਤਾਂ ਗਈ ਸੀ ਜਿਆਦਾ ਪ੍ਰਸ਼ਾਸਨ ਸ਼ਰੇਆਮ ਮੀਡੀਆ ਤੇ ਦੇ ਦੇਵੇ ਰਿਕਾਰਡਿੰਗ ਜਾਂ ਭਈ ਭਾਨੇ ਸਿੱਤੂ ਨੇ ਪੈਸੇ ਮੰਗੇ ਜਾਂ ਜਿੰਨੇ ਲੋਕ ਉਹਦੇ ਕੋਲ ਘਰੇ ਆਉਂਦੇ ਸੀ ਜਿੰਨੇ ਲੱਖਾਂ ਕਰੋੜਾਂ ਦੇ ਪੈਸੇ ਦਿਵਾਏ ਉਹਨਾਂ ਚੋਂ ਕੋਈ ਦੇ ਦੇਵੇ ਸਬੂਤ ਕਿ ਹਾਂ ਜੀ ਭਾਨੇ ਸਿੱਧੂ ਦਾ 34 ਲੱਖ ਰੁਪਏ ਭਾਨੇ ਸਿੱਧੂ ਨੇ ਦਵਾਇਆ 2 ਲੱਖ ਉਹਨੇ ਲਿਆ ਜੇ ਆਪਾਂ ਛੱਡ ਦਿਆਂਗੇ ਯਾਰ ਠੀਕ ਹੈ ਨਾ 2 ਲੱਖ ਸਾਰੀ ਇਹ ਜੇ ਕੱਲ ਆ ਜਾਂਦੀ ਹੈ ਕਿ ਭਾਨੇ ਸਿੱਧੂ ਜਿਵੇਂ ਕਹਿੰਦੇ ਸਿੱਧੀ ਤੌਰ ਤੇ ਕਹਿ ਸਕੀਏ ਉਹਦੇ ਕੋਲ ਕਹਿੰਨ ਕਿ ਕੀ ਹੱਕ ਹੈ ਕਿਹੜੇ ਆਧਾਰ ਤੇ ਕਰ ਸਕਦਾ ਉਹ ਵੀ ਉਹ ਕਿਸੇ ਨੂੰ ਜਿਵੇਂ ਫੋਨ ਦੇ ਉੱਪਰ ਕਰਦਾ ਸੀ ਉਹਦੇ ਵੀ ਇਹ ਕੋਈ ਤਰੀਕਾ ਨਹੀਂ ਹੁੰਦਾਗਾ ਹਾਲਾਂਕਿ ਕਈ ਲੋਕਾਂ ਨੇ ਕਮੈਂਟ ਕੀਤਾ ਹੈ ਕਿ ਪੰਜਾਬ ਪੁਲਿਸ ਜਿਹੜੇ ਝੋਟੇ ਬਾਰੇ ਕਹਿ ਦਿੰਦੇ ਆ ਵੀ ਝੋਟਾ ਕੌਣ ਆ ਇਹ ਚੀਜ਼ ਨੂੰ ਕਰਨ ਵਾਲਾ ਕਾਨੂੰਨ ਅਵਸਥਾ ਜਿਹੜੀ ਬਣੀ ਆ ਜਾਂ ਕਾਨੂੰਨ ਬਣਿਆ ਉਹਦੇ ਤਾਰੇ ਤੋਂ ਬਾਹਰ ਜਾ ਕੇ ਪਰ ਲੋਕਾਂ ਦੀ ਮਦਦ ਵੀ ਕਰ ਰਿਹਾ ਹੈਗਾ ਤੇ ਪਰ ਫਿਰ ਵੀ ਅੱਜ ਵੇਖਿਆ ਜਾਵੇ ਕਿ ਕਿਤੇ ਕਿਤੇ ਲੋਕ ਬਹੁਤ ਘਟੋ ਦੇ ਨਾਲ ਖੜੇ ਨੇ ਜੇ ਲੋਕ ਮਸਲਾ ਤਾਂ ਇਹ ਹੀ ਹੈ ਕਿ ਕਾਨੂੰਨ ਤਾਂ ਇਹ ਗੱਲ ਕਹਿੰਦਾ ਕਿ ਉਹ ਤੇਰਾ ਹੱਕ ਨਹੀਂ ਕਾਨੂੰਨ ਤਾਂ ਹੁਣ ਹਰੇਕ ਥਾਂ ਤੇ ਕਹੂਗਾ ਕਿ ਆਪਣਾ ਕੋਈ ਹੱਕ ਨਹੀਂ ਪਰ ਉਹ ਹੁਣ ਆਪਾਂ ਕਰੀਏ ਕੀ ਉੱਤੇ ਜਦੋਂ ਕਾਨੂੰਨ ਜਦੋਂ ਕਾਨੂੰਨ ਆਪਾਂ ਨਾਲ ਸਾਥ ਹੀ ਨਹੀਂ ਦੇ ਰਿਹਾ ਕਾਨੂੰਨ ਪੈਸੇ ਦਿਵਾ ਹੀ ਨਹੀਂ ਸਕਦਾ ਕਾਨੂੰਨ ਮੰਨ ਲਓ ਇੱਕ ਇੱਕ ਨਾਰਮਲ ਆ 25 ਲੱਖ ਰੁਪਇਆ ਲੈਣਾ ਕਿਸੇ ਨੇ ਤੇ ਉਹ 25 ਲੱਖ ਰੁਪਇਆ ਦਾ ਆਪਾਂ ਕੇਸ ਕਰ ਦਨੇ ਆ ਪਹਿਲਾਂ ਕਾਨੂੰਨ ਪੁਲਿਸ ਕੋਲੇ ਜਾਵਾਂਗੇ ਸਾਲ ਡੇਢ ਸਾਲ ਪੁਲਿਸ ਨੇ ਲੰਗਾਉਣਾ ਉਸ ਤੋਂ ਬਾਅਦ 25 30 ਸਾਲ ਕੋਰਟ ਨੇ ਲੰਗਾ ਦੇਣੇ ਹੈ ਤੇ ਦੱਸੋ ਕੀ ਕਰੂ ਬੰਦਾ ਬੰਦਾ ਤਾਂ ਹੁਣ ਉਹੀ ਵੇਖੂਗਾ ਨਾ ਵੀ ਕਿਹੜਾ ਬੰਦਾ ਦਵਾ ਸਕਦਾ ਬਾਈ ਠੀਕ ਆ ਨਾ ਪਾਨੇ ਸਿੱਧੂ ਚ ਜ਼ੋਰਤਾ ਜਾਂ ਦੂਜੇ ਲੋਕ ਜਿਹੜੇ ਦਵਾਉਂਦੇ ਉਹਨਾਂ ਚ ਜ਼ੋਰਤਾ ਜੋ ਜ਼ੋਰਤਾ ਨਾਲ ਗੱਲ ਕਰਦਾ ਤੇ ਤਾਂ ਹੀ ਪੈਸੇ ਮਿਲਦੇ ਆ ਯਾਰ ਤੇ ਜੇ ਉਹ ਕਹਦੇ ਬਾਈ ਯਾਰ ਦੇ ਦਿਓ ਯਾਰ ਪੈਸੇ ਯਾਰ ਬਾਈ ਯਾਰ ਦੇ ਦਿਓ ਉਹ ਫਿਰ ਆਏ ਤਾਂ ਦੂਜਿਆਂ ਨੂੰ ਨਹੀਂ ਮਿਲੇ ਤੇ ਇਹਨੂੰ ਕਿੱਥੋਂ ਮਿਲ ਜਾਣਗੇ ਅੱਜ ਵੀ ਜੇ ਆਪਾਂ ਉਹਦੀ ਵੀਡੀਓ ਵੀ ਕੱਲ ਕਰੀਏ ਤਾਂ ਜਦੋਂ ਉਹਨੂੰ ਪੇਸ਼ ਕੀਤਾ ਗਿਆ ਸੀਗਾ ਜੇਹ ਜਾਣ ਤੋਂ ਪਹਿਲਾਂ ਉਹਨੇ ਕਿਹਾ ਵੀ ਮੈਂ 10000 ਨਹੀਂ ਕਰੋੜ ਰੁਪਏ ਚ ਮੈਂ ਵੇਖਦਾ ਮਸਲਾ ਉਹੀ ਆ ਨਾ ਕਿ ਕਰੋੜਾ ਚ ਨਹੀਂ ਵੇਖਦਾ ਪਰ ਮੈਂ ਇੱਥੇ ਇਹ ਗੱਲ ਕਹਿਣਾ ਚਾਹਣਾ ਕਿ ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਉਹਨਾਂ ਨੂੰ ਜਿਨ੍ਹਾਂ ਦੇ ਪੈਸੇ ਦਵਾਈ ਆਉਣੇ ਜਿਨ੍ਹਾਂ ਦੇ ਮੇਰਾ ਪੁੱਤ ਹੈ ਮੇਰਾ ਭਰਾ ਜਿਨ੍ਹਾਂ ਦੇ ਪੈਸੇ ਦਵਾਈ ਮੈਂ ਬਹੁਤ ਵੀਡੀਓਆਂ ਵੇਖੀਆਂ ਉਹ ਸ਼ਰਿਆਮ ਲਾਈਵ ਕਹਿੰਦਾ ਹੁੰਦਾ ਸੀ ਕੋਈ ਕਈ ਬੀਬੀਆਂ ਆ ਜਾਂਦੀਆਂ ਸੀ ਕਈ ਬੰਦੇ ਆ ਜਾਂਦੇ ਸੀ ਅੱਜ ਤੋਂ ਜੀ ਪਾਨਾ ਸਿੱਧੂ ਸਾਡਾ ਪੁੱਤ ਬਣ ਗਿਆ ਅੱਜ ਤੋਂ ਜੀ ਅਮਰੀਕਾ ਤੋਂ ਆਏ ਆ ਜੇ ਅਸੀਂ ਕੈਨੇਡਾ ਤੋਂ ਆਏ ਆ ਪਾਨਾ ਸਿੱਧੂ ਸਾਡਾ ਵੀਰਾ ਬਣ ਗਿਆ ਪਾਨਾ ਸਿੱਧੂ ਸਾਡਾ ਭਰਾ ਬਣ ਗਿਆ ਜਿਹੜੇ ਤਾਂ ਬਾਈ ਉਹਦੇ ਨਾਲ ਪਹਿਲਾਂ ਖੜੇ ਸੀ ਇਸ ਮਸਲੇ ਤੋਂ ਪਹਿਲਾਂ ਵੀ ਖੜੇ ਸੀ ਉਹ ਤਾਂ ਅੱਜ ਵੀ ਖੜੇ ਆ ਠੀਕ ਆ ਪਰ ਜਿਹੜੇ ਆਹਾਂ ਪਰਿਵਾਰ ਇਹਦਾ ਨਵਾਂ ਬਣਿਆ ਸੀਗਾ ਜਿਹੜਾ ਮਤਲਬ ਉਹ ਬੰਦੇ ਮੈਨੂੰ ਦਿਸ ਨਹੀਂ ਰਹੇ ਕਿ ਹੋ ਸਕਦਾ ਕੋਈ 5-7 ਆ ਗਏ ਹੋਣ ਲੁਧਿਆਣੇ ਜਿੱਥੇ ਇਕੱਠ ਹੋਇਆ ਸੀ 5-7 ਆ ਗਏ ਹੋਣ ਆਪਣੇ ਵੀ ਬੰਦੇ ਗਏ ਸੀ ਪਰ ਇਹ ਬੰਦੇ ਨਹੀਂ ਮੈਨੂੰ ਦਿਸੇ ਉੱਥੇ ਕੋਈ ਜਿਹੜੇ ਕਹਿੰਦੇ ਸੀ ਇਹ ਸਾਡਾ ਪਰਿਵਾਰ ਆ ਸਾਡਾ ਫਲਾਣਾ ਜਣ ਮੈਂ ਤਾਂ ਇਹ ਬੇਨਤੀ ਕਰਦਾ ਕਿ ਇਹ ਬੰਦੇ ਮੂਰੇ ਆਉਣ ਇਹ ਬੰਦੇ ਸੋਸ਼ਲ ਮੀਡੀਆ ਤੇ ਕੁਝ ਨਾ ਕਰਨ ਯਾਰ ਨਾ ਖੜਨ ਨਾਲ ਉਹ ਤਾਂ ਚਲਿਆ ਗਿਆ ਜੇਲ ਜਮਾਨਤ ਹੋ ਜੂ ਹੱਲ ਹੋ ਜੂ ਆ ਜੂਗਾ ਬਾਹਰ ਕਿਉਂਕਿ ਉਹਦੇ ਤੇ ਕੋਈ ਆਬਜੈਕਸ਼ਨ ਹੈ ਹੀ ਨਹੀਂ ਜਦੋਂ ਝੂਠਾ ਹੈ ਹੀ ਨਹੀਂ ਮਸਲਾ ਤਾਂ ਇਹ ਆ ਵੀ ਕੌਣ ਵਾਲੇ ਸਮੇਂ ਦੇ ਵਿੱਚ ਉਹ ਤਾਂ ਕਹਿੰਦਾ ਵੀ ਮੈਂ ਛਾਗੇ ਜੰਟਾਂ ਦੇ ਖਲਾ ਬੋਲੂਗਾ ਬੋਲੂਗਾ ਤਨ ਜਿਗਰਾ ਉਹਦਾ ਠੀਕ ਆ ਤੇ ਪਰ ਜਿਹੜੇ ਲੋਕ ਗਾਂ ਉਹਦੀ ਮਦਦ ਲੈਣ ਲਈ ਆਉਣਗੇ ਉਹ ਕੀ ਕਹਿ ਕੇ ਆਉਣਗੇ ਵੀ ਅਸੀਂ ਖੜਾਂਗੇ ਚੰਗੀ ਤਰ੍ਹਾਂ ਉਹਨਾਂ ਦੇ ਨਾਲ ਤੇ ਜਿਹੜੇ ਪਹਿਲਾਂ ਮਦਦ ਕਰਾ ਕੇ ਗਏ ਆ ਉਹ ਸੋਸ਼ਲ ਮੀਡੀਆ ਤੇ ਵੀਡੀਓ ਪਾਉਣ ਕਿ ਹਾਂ ਭਾਨੇ ਸਿੱਤੂ ਨੇ ਸਾਡੇ ਇੰਨੇ ਲੱਖਾਂ ਦੀ ਮਦਦ ਕੀਤੀ ਇੰਨੇ ਲੱਖਾਂ ਦਵਾਇਆ ਸਾਨੂੰ ਅਸੀਂ ਉਹਦਾ ਧੰਨਵਾਦ ਕਰਦੇ ਇੰਨੀ ਵੀਡੀਓ ਹੀ ਪਾ ਦੇਣ ਇਹ ਸਾਕ ਚ ਕੋਈ ਵੀਡੀਓ ਆ ਜੇ ਯਾਰ ਤੇ ਫਿਰ ਵੀ ਚੱਲ ਮੈਂ ਗੱਲ ਲੂੰਗਾ ਕਿ ਪੰਜਾਬ ਦੇ ਲੋਕ ਨਾਲ ਖੜਦੇ ਆ ਇਹ ਤਾਂ ਫਿਰ ਉਹ ਗੱਲ ਹੋ ਗਈ ਕਿ ਦੂਜੇ ਤੇ ਮੋਢੇ ਤੇ ਰੱਖ ਕੇ ਚਲਾ ਲਈ ਤੇ ਵਰਤਨਾ ਆ ਗਿਆ ਆਪਾਂ ਨੂੰ ਪ੍ਰਸ਼ਾਸਤ ਦੇਣਾ ਨਹੀਂ ਆਇਆ ਪ੍ਰਸਾਤ ਇਸੇ ਗੱਲ 'ਤੇ ਪੰਜਾਬੀ ਯਾਰ ਇਸ ਗੱਲ ਨੂੰ ਥੋੜੀ ਆ ਹੁਣ ਉਹ ਤਾਂ ਕਹਿੰਦਾ ਉਹ ਤਾਂ ਕਹਿੰਦਾ ਵੀ ਮੈਂ ਤਾਂ ਮਰਨ ਨੂੰ ਵੀ ਤਿਆਰ ਆ ਮੈਂ ਜੇਲ੍ਹ ਜਾਣ ਨੂੰ ਵੀ ਤਿਆਰ ਹਾਂ ਤਾਂ ਜੇਲ੍ਹ ਵੀ ਜਾਵੜਿਆ ਉਹਨੇ ਆਪਦਾ ਨੁਕਸਾਨ ਵੀ ਕਰਾ ਲਿਆ ਉਹਨੂੰ ਹੋਰ ਇਹ ਕੱਲਾ ਇੱਕ ਸਮਨ ਨਹੀਂ ਹਾਈ ਕੋਰਟ ਦਾ ਉਹਨੂੰ ਹੋਰ ਵੀ ਕਈ ਸਮਨ ਠੱਗ ਏਜੰਟਾਂ ਵੱਲੋਂ ਆ ਰਹੇ ਆ ਠੱਗ ਏਜੰਟਾਂ ਨਾਲ ਰਾੜ ਵੀ ਉਹ ਹੋ ਰਿਹਾ ਸਮਨ ਵੀ ਉਹਨੂੰ ਆ ਰਹੇ ਆ ਜੇਲ੍ਹ ਵੀ ਉਹ ਗਿਆ ਪਰਚਾ ਵੀ ਉਹਦੇ ਤੇ ਹੋਇਆ ਧਮਕੀਆਂ ਵੀ ਉਹਨੂੰ ਆ ਰਿਹਾ ਦੁਸ਼ਮਣੀ ਵੀ ਉਹਦੀ ਪਈ ਤੇ ਪੰਜਾਬ ਵਾਲੇ ਜਿਨ੍ਹਾਂ ਨੇ ਪੈਸੇ ਕਢਵਾਏ ਆ ਉਹਦੇ ਉਹ ਕਿੱਥੇ ਆ ਪਰ ਇਹਦੇ 'ਚ ਇੱਕ ਹੋਰ ਗੱਲ ਕਰੀਏ ਔਰ ਕਿਸੇ ਪਿਛਲੇ ਵੀਡੀਓ ਕਾਫੀ ਵੇਖਿਆ ਸੀ ਕਈ ਲੜਕੀਆਂ ਸੀ ਉਹਨਾਂ ਨਾਲ ਵੀ ਮਿਸਵੇ ਉਹ ਸਮੇਂ ਕੀਤਾ ਗਿਆ ਸੀਗਾ ਉਹ ਚੀਜ਼ਾਂ ਵੀ ਮਾਵਲੇ ਕਾਫੀ ਸਾਹਮਣੇ ਇਹ ਕਹੀ ਉਂਗਲਾਂ ਵੀ ਉਠੀਆਂ ਸੀ ਇਹਦੇ ਉੱਤੇ ਵੀ ਇਹ ਇਹਦਾ ਤਰੀਕਾ ਸਹੀ ਨਹੀਂਗਾ ਦੇਖੋ ਕਈ ਵਾਰਾਂ ਜਦੋਂ ਆਪਾਂ ਕਈ ਵਾਰ ਤੁਸੀਂ ਲੀਡਰ ਵੀ ਦੇਖਦੇ ਹੋਵੋਗੇ ਆਪਾਂ ਲੀਡਰਾਂ ਤੇ ਲੜ ਗਏ ਪੁਲਿਸ ਮੁਲਾਜ਼ਮਾਂ ਤੇ ਲੜ ਗਏ ਸਰਕਾਰ ਤੇ ਲੜ ਗਏ ਪ੍ਰਸ਼ਾਸਨ ਤੇ ਲੜ ਗਏ ਕਈ ਵਾਰਾਂ ਜਦੋਂ ਇੰਨੇ ਲੋਕਾਂ ਨੂੰ ਡੀਲ ਕਰਨਾ ਕੋਈ ਸੌਖੀ ਗੱਲ ਨਹੀਂ ਹੁੰਦੀ ਇੰਨੇ ਲੋਕਾਂ ਨੂੰ ਡੀਲ ਕਰਨਾ ਕੋਈ ਸੌਖੀ ਗੱਲ ਨਹੀਂ ਹੁੰਦੀ ਇੱਕ ਆਪਾਂ ਕਹਿ ਲਈਏ ਇੱਕ ਲੈਝਾ ਇੱਕ ਲਹਿਜਾ ਹੀ ਬੰਦੇ ਦਾ ਉਹੋ ਜਿਹਾ ਬਣ ਜਾਂਦਾ ਕਈ ਵਾਰਾਂ ਕਿ ਜਦੋਂ ਅੱਗੋਂ ਜਿੱਤੋਂ ਪੈਸੇ ਦਿਵਾਉਣੇ ਆ ਉਹ ਬਿਨਾ ਉਸ ਲਹਿਜੇ ਤੋਂ ਪੈਸੇ ਦੇ ਹੀ ਨਹੀਂ ਰਿਹਾ ਉਹ ਇੱਕ ਲਹਿਜਾ ਉਹ ਜਿਹਾ ਬਣ ਗਿਆ ਉਹਦਾ ਉਹ ਲਹਿਜੇ ਦੇ ਹਿਸਾਬ ਨਾਲ ਹੀ ਫਿਰ ਉਹਨੂੰ ਆਦਤ ਬਣ ਜਾਂਦੀ ਆ ਆਪਾਂ ਚਲੋ ਕਹਿ ਸਕਦੇ ਆ ਕਿ ਗਲਤ ਤਾਂ ਨਹੀਂ ਕਰਨਾ ਚਾਹੀਦਾ ਇਤਾਂ ਨਹੀਂ ਬਾਲਾ ਬੋਲਣਾ ਚਾਹੀਦਾ ਪਰ ਕਰੇ ਕੀ ਬੋਲੇ ਤਾਂ ਬਣਾ ਪੈਸੇ ਨਹੀਂ ਮਿਲਦੇ ਕੋਈ ਨਾ ਕੋਈ ਸੁਣਦਾ ਨਹੀਂ ਪਰ ਉੱਚੇ ਕਰ ਵਿੱਚ ਵੇਖੀਏ ਸਰਕਾਰ ਦੀ ਭੂਮਿਕਾ ਨੂੰ ਆਪਾਂ ਵੇਖੀਏ ਹਾਲਾਂਕਿ ਚਲੋ ਕਾਨੂੰਨਲ ਤੌਰ ਤੇ ਆਪ ਕਹਿ ਸਕਦੇ ਹੋ ਵੀ ਭਾਨਾ ਮੰਨ ਸਕਦੇ ਹੋ ਚਲੋ ਨਹੀਂ ਸਹੀ ਕਰਦਾਗਾ ਪਰ ਲੋਕਾਂ ਕੋਲ ਕਈ ਵਾਰ ਕੋਈ ਚੀਜ਼ ਦਾ ਸਬੂਤ ਨਹੀਂ ਹੁੰਦਾ ਵੀ ਸਾਡੇ ਕੋਲੋਂ ਪੈਸੇ ਗਏ ਆ ਤੇ ਚਲੋ ਜੇ ਮਿਲਦੇ ਆ ਜਿਵੇਂ ਹਾਲ ਝੋਟੇ ਦੀ ਗੱਲ ਕਰੀਏ ਤੇ ਹਾਲਾਂਕਿ ਝੋਟਾ ਕੰਮ ਤਾਂ ਵਧੀਆ ਕਰ ਰਿਹਾ ਲੋਕਾਂ ਨੂੰ ਨਸ਼ੇ ਕੱਢ ਰਿਹਾ ਹਾਲੇ ਪਹਿਲਾਂ ਆਪ ਕਰਦਾ ਰਿਹਾ ਹੋਵੇ ਪਰ ਸਰਕਾਰ ਦੀ ਭੂਮਿਕਾ ਨੂੰ ਆਪਾਂ ਕਿਵੇਂ ਦੇਖਦੇ ਆ ਇਸ ਮਾਮਲੇ ਆ ਦੇ ਵਿੱਚ ਝੋਟੇ ਦੇ ਵੀ ਲਗਾਤਾਰ ਕਾਰਵਾਈ ਹੋ ਰਹੀ ਹੈ ਭਾਨਾ ਕਰ ਰਿਆ ਸੀ ਹਾਲਾਂਕਿ ਗੱਲ ਤਾਂ ਲੋਕਾਂ ਦੇ ਫਾਇਦੇ ਦੀ ਕਰ ਰਹੀ ਨੇ ਇਹ ਚੀਜ਼ ਕਿ ਨਹੀਂ ਸਰਕਾਰ ਦਾ ਮਸਲਾ ਸਰਕਾਰ ਦਾ ਤਾਂ ਕਮਿਸ਼ਨ ਤੇ ਆਉਂਦਾ ਪਹਿਲਾਂ ਉਹਨਾਂ ਨੂੰ ਮਿਲਦਾ ਸੀ ਫਿਰ ਉਹਨਾਂ ਨੂੰ ਮੈਨ ਲੱਗ ਪਿਆ ਹੁਣ ਇਹਨਾਂ ਨੂੰ ਮੈਨ ਲੱਗ ਪਿਆ ਤੇ ਜਦੋਂ ਇਹਨਾਂ ਦੇ ਘਰੇ ਪੈਸੇ ਆਉਣ ਲੱਗ ਪਏ ਇਹ ਆਪ ਦਾ ਚੌਧਰਦਾਰੀ ਦੇ ਵਿੱਚ ਉਲਝ ਗਏ ਤੇ ਆਮ ਆਦਮੀ ਤਾਂ ਤੁਹਾਨੂੰ ਪਤਾ ਹੋਣੇ ਰਹੇ ਨਹੀਂ ਤਾਂ ਖਾਸ ਆਦਮੀ ਬਣ ਗਏ ਆਮ ਆਦਮੀ ਵਾਲੀ ਤਾਂ ਕੋਈ ਗੱਲ ਹੀ ਨਹੀਂ ਇਹਨਾਂ 'ਚ ਤੇ ਸਰਕਾਰ ਦਾ ਤਾਂ ਜਿਹੜਾ ਉਹ ਤਾਂ ਜ਼ੀਰੋ ਆ ਜ਼ੀਰੋ ਲੈਵਲ ਇਸ ਮਾਮਲੇ ਦੇ ਵਿੱਚ ਜੇ ਸਰਕਾਰ ਦਾ ਲੈਵਲ ਹੋਵੇ ਤਾਂ ਕੀ ਯਾਰ ਕਿੱਡੀ ਕੁ ਗੱਲ ਘੰਟੇ ਦੀ ਖੇਡ ਆ ਨਸ਼ਾ ਘੰਟੇ ਦੀ ਖੇਡ ਆ ਜੇ ਸਰਕਾਰ ਚਾਵੇ ਤਾਂ ਪਰ ਜਦੋਂ ਸਰਕਾਰ ਨੂੰ ਕਰੋੜਾਂ ਰੁਪਏ ਆਉਂਦਾ ਸਰਕਾਰ ਕਿਉਂ ਚਾਹੂਗੀ ਇਹ ਕੱਟ ਰਹੇ ਨੂੰ ਪਰ ਇਹ ਤਾਂ ਕਾਰ ਵੀ ਕਰੇਗਾ ਮਸਲਾ ਇਹੀ ਆ ਨਾ ਕਿ ਛੋਟੇ ਦੇ ਕਾਰਵਾਈ ਹੋ ਜਾਂਦੀ ਆ ਭਾਨੇ ਸਿੱਧੂ ਤੇ ਕਾਰਵਾਈ ਹੋਗੀ ਇੱਕ ਤਾਂ ਕਈ ਇੱਕ ਤਾਂ ਇਹਨਾਂ ਨੂੰ ਆਏ ਹੁੰਦਾ ਵੀ ਯਾਰ ਆਪੇ ਠੰਡਾ ਹੋ ਜੂ ਕੋਈ ਨਹੀਂ ਹੁਣ ਇਹਨਾਂ ਨੂੰ ਆਇਆ ਬ੍ਰੋਵਿੰਦਰ ਜੋ ਟਾਪਵੇ ਠੰਡਾ ਹੋ ਜੂ ਯਾਰ ਕੈਪਕੂਬਸੂਲਾ ਚ ਉੱਥੇ ਹੀ ਉਸੇ ਪਿੰਡ 'ਚ ਉਲਝਿਆ ਪਿਆ ਇੱਕ ਵਾਰੀ ਉਹਨੇ ਐਲਾਨ ਕੀਤਾ ਸੀ ਉਹਨਾਂ ਨੇ ਵੀ ਸਾਰੇ ਪੰਜਾਬ 'ਚ ਜਾਵਾਂਗੇ ਅਸੀਂ ਪਰ ਸਾਰੇ ਪੰਜਾਬ 'ਚ ਜਾਊ ਕਿਵੇਂ ਉਸੇ ਪਿੰਡ 'ਚੋਂ ਹੀ ਨਿਕਲਾ ਜਾਂਦਾ ਉਹਦੇ ਤੋਂ ਉਸੇ ਪਿੰਡ 'ਚ ਕਦੇ ਕੀਰੇ ਗਿਦੇ ਘਰੇ ਕੈਪਸੂਲ ਕੱਟ ਲੈਂਦਾ ਕਦੇ ਕੀਦੇ ਘਰੇ ਕੈਪਸੂਲ ਕੱਟ ਲੈਂਦਾ ਕਦੇ ਕੀਦੇ ਘਰੇ ਚਿੱਟਾ ਕੱਟ ਲੈਂਦਾ ਦੱਸੋ ਉਹਨਾਂ ਬੰਦਿਆਂ ਤੇ ਕਾਰਵਾਈ ਹੋਈ ਜਿਨ੍ਹਾਂ ਦੀਆਂ ਉਹਨੇ ਵੀਡੀਓਆਂ ਪਾਈਆਂ ਕੈਪਸੂਲੇ ਕੱਟੇ ਜੀ ਆ ਇਹਨੇ ਤੋਂ ਇਹਨੇ ਨਿਕਲੇ ਕਿਸੇ ਤੇ ਕੋਈ ਕਾਰਵਾਈ ਨਹੀਂ ਹੋਈ ਕਾਰਵਾਈ ਕਰਦੇ ਹੀ ਨਹੀਂ ਕਰਕੇ ਉਹਨਾਂ ਨੇ ਲੈਣਾ ਕੀ ਆ ਜਦੋਂ ਭਾਈ ਪੈਸੇ ਆਉਂਦੇ ਅਗਲੇ ਨੂੰ ਫੇਰ ਦੂਜੀ ਗੱਲ ਸੋਚ ਗਏ ਵੀ ਉਹ ਤਾਂ ਨੇ ਤੜਕਾ ਉਹ ਤਾਂ ਜਿਵੇਂ ਕਹਿੰਦਾ ਵੀ ਯਾਰ ਮੇਰਾ ਬਾਪੂ ਦਾ ਗੁੱਸੇ ਹੋਇਆ ਬੈਠਾ ਕਹਿੰਦਾ ਵੀ ਤੂੰ ਮਾਰ ਕੇ ਕਿਉਂ ਨਹੀਂ ਆਇਆ ਉਹਨਾਂ ਨੂੰ ਤੇ ਧਾਨਾ ਯਾਰ ਉਹਦੇ ਮਾਂ ਪਿਓ ਜਿਹੜੇ ਉਹਨੂੰ ਕਹਿੰਦੇ ਆ ਵੀ ਯਾਰ ਸਾਡਾ ਪੁੱਤ ਜਾ ਜਾ ਯਾਰ ਤੂੰ ਮਰ ਜਾ ਕੇ ਧਾਨਾ ਉਹਦਾ ਜਿਹੜੇ ਜਵਾਕ ਆ ਛੋਟੇ ਛੋਟੇ ਉਹਨਾਂ ਨੂੰ ਵੀ ਨਾਲ ਲਈ ਫਿਰਦੇ ਆ ਯਾਰ ਮਤਲਬ ਸੋਚਣ ਵਾਲੀ ਗੱਲ ਆ ਵੀ ਐਡਾ ਨੇ ਤੜਕ ਹੋ ਗਏ ਉਹ ਪੰਜਾਬ ਲਈ ਲੜ ਰਹੇ ਆ ਤੇ ਪੰਜਾਬ ਵਾਲੇ ਕੀ ਕਰੀ ਜਾਂਦੇ ਆ ਪੰਜਾਬ ਵਾਲੇ ਕਈ ਉਹਨੂੰ ਗਾਲਾਂ ਕੱਢੀ ਜਾਂਦੇ ਆ ਕਈ ਉਹਨੂੰ ਕਹੀ ਜਾਂਦੇ ਤੂੰ ਕੀ ਕਰ ਲੇਗਾ ਯਾਰ ਤੇ ਫਿਰ ਜੇ ਐਂ ਸੋਚਣ ਲੱਗ ਪੇ ਤਾਂ ਬਾਈ ਫਿਰ ਮੈਂ ਤਾਂ ਫਿਰ ਇੱਕੋ ਗੱਲ ਕਹੂੰਗਾ ਵੀ ਜਿਹੜੇ ਯੋਧੇ ਹੁੰਦੇ ਉਹ ਕੋਈ ਕੋਈ ਹੁੰਦੇ ਆ ਸਾਰੇ ਤਾਂ ਨਿੱਤੜਦੇ ਨਹੀਂ ਆਪਾਂ ਆਪਾਂ लास्ट ਗੱਲ ਕਰਦੇ ਆ ਲੋਕਾਂ ਨੂੰ ਕੀ ਇਹਨਾਂ ਨੂੰ ਮੈਸੇਜ ਦੇਵਾਂਗਾ ਕਿ ਜਿਨ੍ਹਾਂ ਦਾ ਸਾਥ ਦਿੱਤਾ ਜਿਨ੍ਹਾਂ ਨੇ ਪੈਸੇ ਮੜਾਏ ਨੇ ਡੁੱਬੇ ਪੈਸੇ ਮੜਾਏ ਨੇ ਉਹਨਾਂ ਲੋਕਾਂ ਨੂੰ ਤੁਹਾਡਾ ਕੀ ਮੈਸੇਜ ਹੋਵੇਗਾ ਇਸ ਸਮੇਂ ਚਾਹੇ ਨਸ਼ੇ ਦਾ ਮਾਮਲਾ ਹੋਵੇ ਚਾਹੇ ਪੈਸੇ ਵਾਪਸ ਨੂੰ ਆਉਣ ਜਾਂ ਪੰਜਾਬ ਦੇ ਹੱਕਾਂ ਲਈ ਜਿਹੜੇ ਵੀ ਖੜਦੇ ਨੇ ਉਹਨਾਂ ਦੇ ਨਾਲ ਖੜਨ ਲਈ ਦੇਖੋ ਮੈਸੇਜ ਤਾਂ ਇਹ ਹੀ ਜੇ ਤਾਂ ਹੁਣ ਖੜਜੋਗੇ ਜਿਹੜੇ ਪੰਜਾਬ ਦੇ ਹੱਕਾਂ ਲਈ ਬੋਲਦੇ ਉਹਨਾਂ ਦੇ ਨਾਲ ਖੜਜੋਗੇ ਤਾਂ ਚੰਗਾ ਰਹੂਗਾ ਨਹੀਂ ਫਿਰ ਉਹ ਦਿਨ ਦੂਰ ਨਹੀਂ ਜੇ ਨਸ਼ੇ ਵਾਲੇ ਮਾਮਲੇ ਚ ਲਈਏ ਤਾਂ ਇਹ ਸੋਚ ਲਓ ਵੀ ਤੁਹਾਡੇ ਘਰੇ ਨਸ਼ਾ ਆਇਆ ਲਓ ਤੇ ਜਦੋਂ ਤੁਹਾਡੇ ਘਰੇ ਆ ਗਿਆ ਤੁਸੀਂ ਕਹੋਗੇ ਸਾਡੇ ਨਾਲ ਨਹੀਂ ਕੋਈ ਖੜਦਾ ਤੇ ਪਿੱਟੋਗੇ ਰੋਵੋਗੇ ਜੇ ਏਜੰਟਾਂ ਵਾਲੇ ਮਾਮਲੇ ਚ ਕਹੀਏ ਤਾਂ ਠੱਗੀ ਕਿਸੇ ਨਾਲ ਵੀ ਵੱਸ ਸਕਦੀ ਹੈ ਇਹ ਤੁਹਾਡੇ ਨਾਲ ਵੀ ਵੱਸ ਸਕਦੀ ਹੈ ਕਿਉਂਕਿ ਸਾਰਾ ਪੰਜਾਬ ਬਾਹਰ ਜਾਣ ਨੂੰ ਤਿਆਰ ਬੈਠਾ ਮਸਲਾ ਇੱਥੇ ਇਹੀ ਆ ਕਿ ਜਿਹ ਜਿਹਦਾ ਤਾਂ ਕੋਈ ਵਸ ਨਹੀਂ ਚੱਲਦਾ ਬਾਹਰ ਜਾਣ ਨੂੰ ਉਹ ਤਾਂ ਕਹਿ ਜਾਂਦਾ ਵੀ ਯਾਰ ਨਹੀਂ ਬਾਹਰ ਨਹੀਂ ਜਾਣਾ ਚਾਹੀਦਾ ਤੇ ਜਿਹਦਾ ਬਾਈ ਵਸ ਚੱਲਦਾ ਉਹ ਤਾਂ ਪੂਰਾ ਜੋਰ ਲਾਈ ਜਾਂਦਾ ਉਹ ਤਾਂ ਜਾਊਗਾ ਤੇ ਜਿੱਦਣ ਠੱਗੀ ਵਜਦੀ ਆ ਫਿਰ ਉਹ ਭਾਨਾ ਸਿੱਧੂ ਵਰਗਿਆਂ ਕੋਲੇ ਜਾਂਦੇ ਆ ਅੱਜ ਭਾਨਾ ਸਿੱਧੂ ਦਵਾਉਂਦਾ ਸੀ ਪੈਸੇ ਹੋਰ ਕੋਈ ਦਵਾ ਨਹੀਂ ਰਿਹਾ ਤੇ ਹੁਣ ਭਾਨਾ ਸਿੱਧੂ ਜੇਲ੍ਹ ਜਾਵੜਿਆ ਹੁਣ ਦੱਸੋ ਕਿਹਦੇ ਰਹੀਂ ਲਾਉਂਗੇ ਕਿੱਥੋਂ ਲਾਉਂਗੇ ਹੁਣ ਪਤਾ ਲੱਗੂਗਾ ਨਾ ਹਾਂ ਜੇ ਲੈਣਾ ਚਾਹਣੇ ਤਾਂ ਇੱਕ ਛੋਟਾ ਜਿਹਾ ਮੈਸੇਜ ਇਹੀ ਆ ਵੀ ਆਉ ਦਾ ਮੱਛਰ ਦਾ ਨਹੀਂ ਚੱਕੋ ਮੰਜਾ ਚੱਕੋ ਬਿਸਤਰਾ ਚੱਕੋ ਜਿਵੇਂ ਭਾਨਾ ਸਿੱਧੂ ਖੁਦ ਕਹਿੰ ਬਣ ਸਕਦੇ ਆ ਉਹਦੇ ਚ ਕਿਉਂ ਨੇ ਕਿ ਐਡਾ ਕੀ ਖਾਸ ਆ ਯਾਰ ਉਹ ਦਵਾਉਂਦਾ ਹੀ ਆ ਸੋਸ਼ਲ ਮੀਡੀਆ ਤੇ ਹਾਈਲਾਈਟ ਆ ਪੈਸੇ ਦਵਾਉਂਦਾ ਪੰਜਾਬ ਦੇ ਬੁੱਦਿਆਂ ਦੀ ਗੱਲ ਕਰਦਾ ਤੇ ਉਹਦੇ ਕੋਲ ਲੋਕ ਜਾਂਦੇ ਆ ਉਹ ਦਵਾ ਦਿੰਦਾ ਫੋਨ ਹੀ ਕਰਦਾ ਇੱਕ ਹੋਰ ਕੀ ਕਰਦਾ ਤੇ ਤੁਸੀਂ ਜਾ ਕੇ ਏਜੰਟ ਦੇ ਬਾਰ ਮੂਰੇ ਦਫ਼ਤਰ ਮੂਰੇ ਜਾ ਕੇ ਬਹਿ ਜਾਓ ਮੱਛਰਦਾਨੀ ਲੈ ਕੇ ਮੰਜਾ ਲੈ ਕੇ ਆਪ ਦਾ ਰੋਟੀ ਪਾਣੀ ਦਾ ਇੰਤਜ਼ਾਮ ਲੈ ਕੇ ਬਹਿ ਜਾਓ ਚਾਰ ਜਾਣੇ ਪੈਸੇ ਮਿਲਣਗੇ ਕਿਵੇਂ ਨਹੀਂ ਮਿਲਦੇ ਯਾਰ ਪਰ ਬੰਨਾ ਪੈਣਾ ਮੂਰੇ ਆਉਣਾ ਪੈਣਾ ਦੁਸ਼ਮਣੀਆਂ ਲੈਣੀਆਂ ਪੈਣਗੀਆਂ ਸੋ ਇਹ